ਹਾਂਜੀ, ਆਸਾ। ਮਨ ਮੇਰੋ ਗਜ ਜਿਹਬਾ ਮੇਰੀ ਕਾਤੀ, ਮੱਪ ਮੱਪ ਕਾਟੋ ਜਮ ਕੀ ਫਾਂਸੀ।
ਕਾਟੋ।
ਕਾਟੋ।
ਹਾਂ, ਮਨ ਮੇਰਾ ਗਜ।
ਹੂੰ ਹੂੰ।
ਨਾਮਦੇਵ ਕੱਪੜੇ ਦਾ ਕੰਮ ਕਰਦਾ ਨਾ ਜੀ, ਦਰਜੀ ਦਾ ਕੰਮ ਕਰਦਾ ਨਾ,
ਅੱਛਾ ਜੀ।
ਤੇ ਕੱਪੜਾ ਕੱਟਦਾ ਹੈ, ਸਿਉਂਦਾ ਹੈ, ਨਾਪਣਾ ਵੀ ਪੈਂਦਾ ਗਜ ਨਾਲ।
ਹਾਂਜੀ।
ਗਜ ਅੱਗੇ ਲੋਹੇ ਦਾ ਹੁੰਦਾ,
ਅੱਛਾ ਜੀ।
ਲੋਹੇ ਦਾ ਹੁੰਦਾ ਸੀ, ਸਿੱਧਾ ਹੁੰਦਾ ਸੀ।
ਹਾਂ ਹਾਂ।
ਹੁਣ ਤਾਂ ਟੇਪ ਨੇ ਨਾ,
ਹਾਂਜੀ।
ਤੇ ਲੋਹੇ ਦਾ ਹੀ ਗਜ।
ਠੀਕ ਹੈ ਜੀ।
ਮਨ ਮੇਰੋ ਗਜ, ਕਹਿੰਦੇ ਹੁਣ ਮੇਰਾ ਮਨ ਗਜ ਵਰਗਾ ਸਿੱਧਾ।
ਹੂੰ ਹੂੰ।
ਇਹ ਸੱਪ ਹੈ ਮਨ, ਇਹ ਸਿੱਧਾ ਹੁੰਦਾ ਹੀ ਨਹੀਂ ਕਦੇ, ਵਾਲ ਲੈ ਚ ਐ ਚੱਲਦਾ ਭੁਜੰਗ।
ਹੂੰ ਹੂੰ।
ਹਾਂ,
ਹੂੰ ਹੂੰ।
ਸਾਰੀ ਹੋ ਸਕਦਾ ਸੱਪ ਮਰੇ ਤੇ ਬਿਨਾਂ ਸਿੱਧਾ ਹੁੰਦਾ ਹੀ ਨਹੀਂ।
ਅੱਛਾ ਜੀ।
ਹਾਂ, ਮਰੇ ਜੇ ਮਰ ਕੇ ਹੀ ਮਨ ਸਿੱਧਾ ਹੁੰਦਾ, ਉਹ ਤੋਂ ਪਹਿਲਾਂ ਸਿੱਧਾ ਹੀ ਨਹੀਂ ਹੁੰਦਾ। ਸੱਪ ਮਰੇ ਤੋਂ ਸਿੱਧਾ ਹੁੰਦਾ, ਸਿੱਧਾ ਹੁੰਦਾ ਹੀ ਨਹੀਂ।
ਠੀਕ ਹੈ ਜੀ।
ਨਾ ਪੁੱਠਾ ਹੋਵੇ ਨਾ ਸਿੱਧਾ ਹੋ, ਮਤਲਬ ਸਟੇਟ ਲਾਈਨ ਤੇ ਵੀ ਨਹੀਂ ਹੋ ਸਕਦਾ।
ਹੂੰ ਹੂੰ।
ਔਰ ਪੁੱਠਾ ਆਪਾਂ ਕਰ ਦਈਏ ਨਾ, ਉਲਟਾ ਉਲਟਾ ਵੀ ਨਹੀਂ ਰਹਿੰਦਾ ਸੱਪ ਕਦੇ ਵੀ, ਜਿੰਨੇ ਚਿਰ ਮਰਦਾ ਜਾਵੇ, ਬਿਲਕੁਲ ਖਤਮ ਨਾ ਹੋ ਜਾਵੇ।
ਹੂੰ ਹੂੰ। ਠੀਕ ਹੈ ਜੀ।
ਸਿੱਧੀ ਚਿੱਪੀ ਹੋਵੇ, ਜਿੰਨੇ ਚਿਰ ਹਿੱਲਦਾ ਫਿਰ ਪਲਟ ਕੇ ਆ ਜਾਂਦਾ।
ਹੂੰ ਹੂੰ।
ਮਾਰ ਮਾਰ ਕੇ ਸੱਪ ਅਸੀਂ ਤਜਰਬੇ ਕਰਕੇ ਦੇਖੇ ਨੇ।
ਠੀਕ ਹੈ ਜੀ।
ਹਾਂ, ਮਨ ਮੇਰੋ ਗਜ, ਮੇਰਾ ਮਨ ਭਰਿਆ ਹੋਇਆ ਗਜ ਵਰਗਾ ਸਿੱਧਾ ਹੈ,
ਹੂੰ ਹੂੰ।
ਔਰ ਪੁੱਠਾ ਵੀ ਹੁਣ ਕੀਤਾ ਹੋਇਆ, ਉਲਟੇ ਪਾਸੇ ਮਾਇਆ ਵੱਲ ਤੋਂ ਉਲਟੇ ਪਾਸੇ ਨੂੰ ਜਾ ਰਿਹਾ ਹੁਣ।
ਹੂੰ ਹੂੰ। ਠੀਕ ਹੈ ਜੀ।
ਹਾਂ, ਜਿਹਬਾ ਮੇਰੀ ਕਾਤੀ,
ਹੂੰ ਹੂੰ।
ਜਿਹਬਾ ਅੰਦਰਲੀ ਜੀਭ ਹੈ, ਆ ਜੀਭ ਬਾਹਰਲੀ ਮੂੰਹ ਵਾਲੀ ਦੂਈ ਹੈ।
ਅੱਛਾ ਜੀ।
ਜੀਭਾ ਦੁਆਰਾ ਜਿਹਬਾ ਬੋਲਦੀ ਹੈ,
ਹਾਂ ਹਾਂ।
ਜਿਵੇਂ ਆਪਾਂ ਜੀਭ ਦੁਆਰਾ ਬੋਲਦੇ ਹਾਂ,
ਹਾਂਜੀ।
ਬੋਲਣ ਵਾਲੀ ਜਿਹਬਾ ਆਸਰਾ ਲਿਆ ਜਾਂਦਾ ਜੀਭ ਦਾ।
ਅੱਛਾ ਜੀ।
ਜੀਭ ਕੱਲੀ ਦਾ ਆਸਰਾ ਲਿਆ ਜਾਂਦਾ, ਬੁੱਲਾਂ ਦਾ ਵੀ ਆਸਰਾ ਲਿਆ ਜਾਂਦਾ, ਤਾਲੂ ਦਾ ਵੀ ਆਸਰਾ ਲਿਆ ਜਾਂਦਾ, ਹਵਾ ਦਾ ਵੀ ਆਸਰਾ ਲਿਆ ਜਾਂਦਾ।
ਹਾਂਜੀ।
ਜੀਭ ਕਿਹੜਾ ਕੱਲੀ ਬੋਲ ਦੂ?
ਬੋਲਦੀ, ਹਾਂਜੀ।
ਉਹ ਜੀਭਾ ਕੱਲੀ ਹੈ, ਉਹ ਜੀਭਾ ਕੱਲੀਓ ਜਪਦੀ ਹੈ, ਇਹ ਨਹੀਂ ਜਪ ਸਕਦੀ ਕੱਲੀ।
ਹੂੰ ਹੂੰ।
ਇਹਦੇ ਨਾਲ ਸਾਰਾ ਮੂੰਹ ਇਨਵੋਲਵ ਹੈ।
ਠੀਕ ਹੈ ਜੀ।
ਹਾਂ, ਜਿਹਬਾ ਚੇਤਨ, ਜੀਭ ਜੜ ਹੈ। ਸਰੀਰ ਦਾ ਹਿੱਸਾ ਸਾਡੇ ਬਾਹਰ ਪੰਜ ਭੌਤਿਕ ਸਰੀਰ ਦਾ ਹਿੱਸਾ ਜੀਭ।
ਠੀਕ ਹੈ। ਹਾਂਜੀ।
ਜਿਹਬਾ ਆਤਮਾ ਦਾ ਹੀ ਜਿਹਬਾ ਹੈ।
ਅੱਛਾ ਜੀ।
ਬੋਲਣ ਸ਼ਕਤੀ,
ਹੂੰ ਹੂੰ।
ਜਿਹੜੀ ਬੋਲਣ ਸ਼ਕਤੀ ਹੈ ਨਾ, ਉਹ ਜਿਹਬਾ ਦੇਖਣ ਸ਼ਕਤੀ ਹੈ, ਨੇਤਰ ਸੁਣਨ ਸ਼ਕਤੀ ਹੈ, ਕੰਨ ਸਰਵਣ, ਇਹਨਾਂ ਦੇ ਨਾਂ ਨੇ।
ਹੂੰ ਹੂੰ।
ਹਾਂਜੀ, ਜਿਹਬਾ ਮੇਰੀ ਕਾਤੀ ਮੱਪ ਮੱਪ ਕਾਟੂ ਜਮ ਕੀ ਫਾਸੀ।
ਠੀਕ ਹੈ। ਹੂੰ
ਨਾਪ ਨਾਪ ਕੇ ਠੀਕ, ਬਿਲਕੁਲ ਨਾਪ ਕੇ ਕੱਟ ਲਓ ਜਮ ਕੀ ਫਾਸੀ।
ਹੂੰ ਹੂੰ
ਨਪੇ ਤੁਲੇ ਸ਼ਬਦਾਂ ਨਾਲ ਜਮ ਕੀ ਫਾਸੀ ਕੱਟਣ ਦਾ ਉਪਦੇਸ਼ ਕਰਦਾ ਮੈਂ, ਐਵੇਂ ਨਹੀਂ ਬੋਲੀ ਕਮਲੇ ਵਾਂਗੂ।
ਹੂੰ ਹੂੰ ਹੂੰ
ਨਪੇ ਤੁਲੇ ਸ਼ਬਦ ਨੇ ਇੱਕ ਸਿਆਰੀ ਔਕੜ ਇੱਧਰ ਉੱਧਰ ਨਹੀਂ ਹੋ ਸਕਦੀ, ਹੋਰੇ ਕੁਝ ਹੋ ਜਾਊਗਾ ਜੇ ਨਾਪ ਗਲਤ ਹੋ ਗਿਆ, ਵੇਚ ਨਹੀਂ ਹੋਣੀ ਗੱਲ,
ਹੂੰ
ਥੱਲੇ ਨਹੀਂ ਵੇਚ ਆਉਣੀ ਫਿਰ ਤਾਂ ਗਲਤ ਨਾਪਿਆ ਗਿਆ ਫਿਰ ਤਾਂ ਵੇਚ ਆਉਂਦਾ, ਛੋਟਾ ਰਹਿ ਗਿਆ ਪਾਣੀ।
ਹੂੰ ਹੂੰ ਹੂੰ।
ਨਾਪ ਨਾਪ ਕੇ ਕੱਟ ਦੇਣਾ ਜਮ ਕੀ ਫਾਂਸੀ।
ਠੀਕ ਹੈ ਜੀ।
ਜੋ ਸ਼ਬਦ ਨਾਪ ਤੋਲ ਕੇ ਲਿਖ ਰਿਹਾ ਮੈਂ, ਫਿਰ ਤੁਲੀ ਭਾਸ਼ਾ ਬੋਲ ਰਹੇ, ਅਭੀ ਤੁਲੀ ਭਾਸ਼ਾ ਬੋਲ ਰਹੇ।
ਹੂੰ ਹੂੰ।
ਹਾਂ, ਨਪੇ ਤੁਲੇ ਲਫ਼ਜ਼ਾਂ ਦੇ ਵਿੱਚ ਕੱਟ ਰਿਹਾ ਜਮ ਕੀ ਫਾਂਸੀ।
ਅੱਛਾ ਜੀ।
ਹਾਂਜੀ,
ਕਾਤੀ ਦਾ ਮਤਲਬ ਹੁੰਦਾ ਹੈਗਾ ਵੈਸੇ ਕੈਂਚੀ ਕਹਿੰਦੇ ਆ?
ਹਾਂ, ਕੈਂਚੀ
ਅੱਛਾ ਜੀ। ਤੇ ਜਮ ਦਾ ਮਤਲਬ ਹੋ ਗਿਆ ਭਰਮ।
ਭਰਮ,
ਠੀਕ ਹੈ ਜੀ। ਭਰਮ ਨੇ ਫਾਂਸੀ ਪਾਈ ਹੋਈ ਹੈ।
ਹਮ ਭਰਮ ਹੁੰਦਾ, ਭਰਮ ਜਾਲ,
ਠੀਕ ਹੈ ਜੀ।
ਭਰਮ ਜਾਲ ਭਰਮ ਦੀ ਫਾਂਸੀ ਹੋਈ ਹੈ, ਹੋਰ ਕੀ ਹੈ।
ਹਾਂਜੀ।
ਫਸਾ ਹੁੰਦਾ ਜੀ, ਫਸਿਆ ਹੋਇਆ ਹੋਵੇ,
ਠੀਕ ਹੈ ਜੀ।
ਭਰਮ ਜਾਲ 'ਚ ਫਸੇ ਹੋਏ ਅਸੀਂ, ਉਹ ਜਮ ਕੀ ਫਾਂਸੀ ਹੈ।
ਠੀਕ ਹੈ ਜੀ। ਹੂੰ ਹੂੰ। ਕਹਾ ਕਰੋ ਜਾਤੀ, ਕਹਿ ਕਰੋ ਪਾਤੀ, ਰਾਮ ਕੋ ਨਾਮ ਜਪੋ ਦਿਨ ਰਾਤੀ। ਰਾਹੁ
ਕਹਾ ਕਰੋ ਜਾਤੀ, ਕਹਾ ਕਰੋ ਪਾਤੀ,
ਕਹਾ ਹੈਗਾ, ਇਹ ਕਹਿ ਲਿਖਿਆ, ਮੈਂ ਦੇਖ ਲੈਣਾ, ਦੁਬਾਰਾ ਚੈੱਕ ਕਰ ਲੈਣਾ ਕਿਉਂਕਿ ਹਾਂਜੀ।
ਕਹਾ
ਕਹਾ ਕਰੋ ਜਾਤੀ।
ਇਹ ਜਾਤ ਮੇਰੀ ਜਿਹੜੀ, ਜੇ ਮੈਂ ਨੀਚ ਜਾਤ ਘਰ ਪੈਦਾ ਹੋ ਗਿਆ, ਮੈਂ ਅੜਕਾ ਕਿਵੇਂ ਬਣ ਜੂਗੀ? ਇਹ ਨਹੀਂ ਬਣ ਸਕਦੀ ਅੜਕਾ ਜਮ ਦੀ ਫਾਂਸੀ ਕੱਟਣ 'ਚ।
ਅੱਛਾ ਜੀ।
ਹਾਂ, ਜਿਹੜੇ ਲੋਕ ਕਹਿੰਦੇ ਨੇ ਵੀ ਨੀਵੀਂ ਜਾਤ ਵਾਲਾ ਭਗਤੀ ਨਹੀਂ ਕਰ ਸਕਦਾ, ਉਪਦੇਸ਼ ਨਹੀਂ ਕਰ ਸਕਦਾ, ਬਕਵਾਸ ਕਰਦੇ ਰਹੇ ਨੇ।
ਹਾਂ
ਮੈਂ ਕੱਟ ਰਿਹਾ ਜਮ ਕੀ ਫਾਂਸੀ,
ਹਾਂ
ਕਿਵੇਂ ਅੜਕਾ ਬਣ ਜੂਗੀ? ਸਰੀਰ ਕਿਵੇਂ ਅੜਕਾ ਬਣ ਜੂਗਾ?
ਹਾਂ।
ਇਹਨਾਂ ਨੇ ਜੋ ਸਿਮਰਨ ਲਿਖਿਆ ਝੂਠ ਹੈ, ਲਲਕਾਰ ਰਿਹਾ ਉਹਨਾਂ ਨੂੰ।
ਅੱਛਾ ਜੀ।
ਜੋ ਪਿੱਛੇ ਝੂਠ ਰਿਹਾ ਧਰਮ ਜਿਹਨੂੰ ਲਲਕਾਰਿਆ, ਭਗਤਾਂ ਨੇ ਲਲਕਾਰਦੇ ਰਹੇ ਨੇ।
ਠੀਕ ਹੈ ਜੀ।
ਧਰਮਾਂ ਝੂਠ ਵੜਦਾ ਰਿਹਾ, ਭਗਤ ਲਲਕਾਰਦੇ ਰਹੇ ਨੇ, ਗੁਰੂ ਨਹੀਂ ਹਟੇ ਲਲਕਾਰਨ ਤੇ,
ਹਾਂ।
ਹਸ਼ਰ ਕੁਝ ਵੀ ਹੁੰਦਾ ਰਹੇ ਚਾਹੇ ਲਲਕਾਰ।
ਅੱਛਾ ਜੀ, ਇਹ ਲਿਖਿਆ ਹੋਇਆ ਕਹਾ ਕਰੋ ਜਾਤੀ, ਕਹਿ ਕਰੋ ਪਾਤੀ, ਇਸ ਤਰ੍ਹਾਂ ਅੱਖਰ ਹੈ।
ਆਹੋ, ਮੈਂ ਇੱਜ਼ਤ ਤੇ ਕੀ ਕਰਾਉਣਾ, ਮੇਰੀ ਹੋਵੇ ਨਾ ਹੋਵੇ, ਐਸੀ ਝੂਠੀ ਇੱਜ਼ਤ ਨਹੀਂ ਮਿਲਣੀ ਚਾਹੀਦੀ।
ਹਾਂ ਹਾਂ।
ਹਾਂ ਹਾਂ।
ਵੀ ਮੈਂ ਨਾ ਬੋਲਣਾ, ਜੇ ਮੈਨੂੰ ਕਹਿਣਗੇ ਬਈ ਬੜਾ ਗੁਰਮੁਖ ਹੈ ਤਾਂ ਜੀ ਬੜਾ ਮਹਾਂਪੁਰਸ਼ ਹੈ, ਵੀ ਮੇਰੀ ਵਡਿਆਈ ਕਰਨਗੇ।
ਹੂੰ ਹੂੰ।
ਜੇ ਮੈਂ ਝੂਠ ਦੇ ਖਿਲਾਫ ਨਾ ਬੋਲਿਆ ਵਡਿਆਈ ਕਰ ਦੇਣਗੇ।
ਠੀਕ ਹੈ ਜੀ।
ਕਬੀਰ ਕਹਿੰਦਾ 10 ਦਿਨ ਚਾਰ ਬਹੂ ਭਲੀ ਆਈ।
ਹੂੰ ਹੂੰ।
ਇਹ ਕਹਿੰਦਾ ਬੜਾ ਗੁਰਮੁਖ ਹੈ।
ਹੂੰ ਹੂੰ।
ਜੇ ਮੈਂ ਕਹਿੰਦਾ ਇਹਦਾ ਜੀ ਥਰਡ ਕਲਾਸ ਆਦਮੀ ਤੇ ਬੁਰਾ ਕਹੇ, ਮੈਨੂੰ ਉਹ ਇੱਜ਼ਤ ਦੀ ਲੋੜ ਨਹੀਂ ਹੈ ਜਿਹੜੀ ਇੱਜ਼ਤ ਨਾਲ ਮੈਨੂੰ ਸੱਚ ਤੋਂ ਮਤਲਬ ਹੈ ਰੋਕਿਆ ਜਾਵੇ,
ਹੂੰ ਹੂੰ। ਹਾਂ ਹਾਂ।
ਸੱਚ ਤੋਂ ਪਿੱਛੇ ਹਟ ਕੇ ਜਿਹੜੀ ਮੈਨੂੰ ਇੱਜ਼ਤ ਮਿਲਣੀ ਉਹ ਮੈਂ ਕਰਨੀ ਕੀ ਹੈ।
ਹਾਂ। ਠੀਕ ਹੈ ਜੀ।
ਸੱਚ ਤੋਂ ਬੇਮੁਖ ਉਹ ਇੱਜ਼ਤ ਜਿਹੜੀ ਮੈਨੂੰ ਮਿਲਣੀ ਉਹ ਮੈਂ ਕੀ ਕਰੂੰਗਾ ਉਹਦੇ।
ਠੀਕ ਹੈ ਜੀ।
ਸੱਚ ਤੋਂ ਮੂੰਹ ਨਹੀਂ ਫੇਰਨਾ, ਉਹ ਇੱਜ਼ਤ ਨਹੀਂ ਮੈਨੂੰ ਚਾਹੀਦੀ ਬਈ।
ਹਾਂ ਹਾਂ।
ਠੀਕ ਹੈ।
ਠੀਕ ਹੈ। ਤੁਸੀਂ ਕਿਤੇ ਅੰਦਰ ਗਏ ਹੋ? ਆਵਾਜ਼ ਉਹ ਹੋ ਰਹੀ ਹੈ ਵਾਈਬ੍ਰੇਟ।
ਹਾਂ ਹਾਂ
ਅੱਛਾ ਜੀ, ਤੁਹਾਨੂੰ ਬਾਹਰ ਆਉਣਾ ਪੈਣਾ ਜੀ।
ਹਾਂਜੀ,
ਰਾਮ ਕੋ ਨਾਮ ਜਪੋ ਦਿਨ ਰਾਤੀ।
ਮੈਂ ਤਾਂ ਦਿਨ ਰਾਤ ਰਾਮ ਦਾ ਨਾਮ ਜਪਦਾ।
ਹੂੰ ਹੂੰ।
ਮੈਂ ਜਾਤ ਆਪਣੀ ਤੇ ਦਾ ਮੈਨੂੰ ਕੋਈ ਲੋੜ ਨਹੀਂ ਹੈ ਕਿ ਇਹ ਮੇਰੇ ਅੜਕਾ ਨਹੀਂ ਬਣ ਰਹੀ, ਮੈਨੂੰ ਇੱਜ਼ਤ ਦੀ ਲੋੜ ਨਹੀਂ ਹੈ।
ਹੂੰ ਹੂੰ। ਹੂੰ ਹੂੰ।
ਠੀਕ ਹੈ ਜੀ।
ਠੀਕ ਹੈ ਜੀ।
ਪਰ ਰਾਮ ਦਾ ਨਾਮ ਜਪਣ ਤੇ ਮੇਰਾ ਜਿਹੜਾ ਦਿਨ ਰਾਤ ਇਹ ਮੈਂ ਜਪ ਰਿਹਾ, ਮੇਰੀ ਇਹ ਸਰੀਰ ਅੜਕਾ ਬਣ ਰਿਹਾ ਨੀਵੀਂ ਜਾਤ ਦਾ, ਨਾ ਇੱਜ਼ਤ ਅੜਕਾ ਬਣ ਰਹੀ, ਇਹਦੇ ਇੱਜ਼ਤ ਬਲੀ ਅੜਕਾ ਬਣ ਰਹੀ, ਬੇਇੱਜ਼ਤੀ ਬਲੀ ਅੜਕਾ ਬਣ ਰਹੀ।
ਹੂੰ ਹੂੰ। ਹੂੰ। ਠੀਕ ਹੈ ਜੀ।
ਹਾਂਜੀ।
ਹੁਣ ਜਦ ਆਪਾਂ ਇੱਥੇ ਰਾਮ ਕੋ ਨਾਮ ਪੜ੍ਹਦੇ ਹਾਂ ਅੱਖਰ, ਰਾਮ ਤਾਂ ਆਪਣੇ ਆਪ 'ਚ ਨਾਮ ਹੈਗਾ ਇੱਕ।
ਫਿਰ ਹੁਣ ਇਹ ਆਹੀ ਤਾਂ ਗੱਲ ਆ, ਰਾਮ ਦਾ ਆਪਣੇ ਆਪ ਚ ਨਾਮ, ਰਾਮ ਕੋ ਨਾਮ ਦਾ ਕੀ ਮਤਲਬ ਆਇਆ?
ਹਾਂਜੀ, ਇਹ ਗੱਲ ਵਿਚਾਰਨਯੋਗ ਹੈ।
ਰਾਮ ਦਾ ਜਸ ਜਸ ਨਾਮ ਹੁੰਦਾ, ਹਰ ਜਸ ਗਾਇ ਰੇ ਗੁਨਾ ਜੋ ਸੰਗੀ ਹੈ ਤੇਰਾ।
ਅੱਛਾ। ਹਾਂ ਹਾਂ।
ਇਹ ਜਸ ਹੈ, ਜਸ ਨੂੰ ਨਾਮ ਕਹਿੰਦੇ ਨੇ।
ਅੱਛਾ ਜੀ।
ਆ ਜਿਹੜੇ ਗੁਣ ਵਾਚਨ ਉਹਨੇ ਜਸੇ ਕੀਤਾ ਹੋਇਆ,
ਹਾਂ ਹਾਂ।
ਗੁਣ ਗਾਇਨ ਕਰਨਾ ਜਿਹੜਾ ਇਹ ਨਾਮ ਹੈ।
ਹਾਂ ਹਾਂ।
ਗੁਣਾਂ ਨੂੰ ਸਮਝਣਾ, ਗੁਣਾਂ ਨੂੰ ਵਿਚਾਰਨਾ, ਗੁਣ ਵਿਚਾਰੇ ਗਿਆਨੀ ਸੋਏ, ਗੁਣ ਵਿੱਚ ਗਿਆਨ ਪ੍ਰਾਪਤ ਹੋਏ।
ਹੂੰ ਹੂੰ।
ਜਿਉਂ ਜਿਉਂ ਗੁਣਾਂ ਦਾ ਪਤਾ ਲੱਗਦਾ ਤਿਉਂ ਤਿਉਂ ਗਿਆਨ ਵੱਧਦਾ।
ਠੀਕ ਹੈ ਜੀ।
ਜਿਉਂ ਜਿਉਂ ਗੁਣਾਂ ਨੂੰ ਸਮਝ ਆਉਂਦੀ ਹੈ, ਸਮਝ ਰਿਹਾ ਹੈ ਤਾਂ ਗਿਆਨ ਵਧ ਰਿਹਾ।
ਹੂੰ ਹੂੰ।
ਸਮਝ ਆਉਣ ਦਾ ਨੂੰ ਜਪਣਾ ਹੁੰਦਾ।
ਠੀਕ ਹੈ ਜੀ।
ਆਪ ਦੇ ਗੁਣਾਂ ਦੀ ਸਮਝ ਆਉਂਦੀ ਹੈ।
ਠੀਕ ਹੈ ਜੀ। ਰਾਂਗਨ ਰਾਂਗੋ ਸੀਵਨ ਸੀਵੋ, RAM ਨਾਮ ਬਿਨ ਘਰੀ ਨਾ ਜੀਵੋ।
ਆਹੋ ਕਹਿੰਦੇ ਉਹਨੇ ਕਿਹਾ ਸੀ ਨਾ ਵੀ ਤੇਰਾ ਆਹ ਸਵਾਲ ਸੀਗਾ ਵੀ ਤੇਰਾ ਮਨ ਜਿਹੜਾ ਕਿਵੇਂ ਲੱਗਦਾ, ਤੇਰਾ ਧਿਆਨ ਜਾਂਦਾ ਜਾਂ ਧਾਗਾ ਪਾਉਣਾ ਹੈ ਉਹ ਹੈ, ਉਹਦੇ ਜਵਾਬ 'ਚ ਕਹਿ ਰਿਹਾ।
ਅੱਛਾ ਜੀ।
ਨਾ ਤਾਂ ਮੇਰਾ ਕੱਪੜਾ ਰੰਗਣ 'ਚ ਧਿਆਨ ਹੈ, ਨਾ ਮੇਰਾ ਸਿਉਣ ਦੇ ਵਿੱਚ ਧਿਆਨ ਹੈ, ਜਿਹੜਾ ਮੈਂ ਹੱਥ ਨਾਲ ਸਿਉ ਰਿਹਾ।
ਹਾਂ।
ਇਹ ਤਾਂ ਹੱਥ ਪੈਰ ਕਰ ਕੰਮ ਸਭ ਚੀਤ ਰੰਗਣ ਨਾਲ। ਮੈਂ ਰੰਗਣ ਵਾਲੀ ਚੀਜ਼ ਰੰਗ ਰਿਹਾ, ਸਿਉਣ ਵਾਲੀ ਚੀਜ਼ ਸਿਉ ਰਿਹਾ।
ਹਾਂ।
ਮੈਂ ਚਿੱਤਰ ਮਨ ਨੂੰ ਇੱਕ ਸਿਉ ਰਿਹਾ, ਇਕੱਠਾ ਸਿਉ ਰਿਹਾ, ਚਿੱਤਰ ਮਨ ਦੀ ਸਿਉਣ ਭਰ ਰਿਹਾ ਮੈਂ ਤਾਂ ਨੂੰ ਜਿਹੜੇ ਪਾਟੇ ਹੋਏ ਨੇ।
ਹਾਂ। ਹੂੰ।
ਮਾਰਾ ਚਿੱਤ ਪਾਟੇ ਉਹਨਾਂ ਨੂੰ ਸਿਉ ਰਿਹਾ ਮੈਂ, ਕੱਪੜਾ ਥੋੜੀ ਸਿਉ ਰਿਹਾ, ਕੱਪੜਾ ਤਾਂ ਮੇਰਾ ਸਰੀਰ ਹੱਥ ਸਿਉ ਰਹੇ ਨੇ।
ਹਾਂ। ਹੂੰ। ਹੂੰ।
ਮੈਂ ਕੁਝ ਹੋਰ ਕਰ ਰਿਹਾ, ਹੱਥ ਕੁਝ ਹੋਰ ਕਰ ਰਹੇ ਨੇ। ਹੱਥ ਆਪਣੀ ਕਮਾਈ ਕਰ ਰਹੇ ਨੇ ਜੋ ਖੜੀ ਹੈ ਸਰੀਰ ਦੇ।
ਹਾਂ।
ਕੱਪੜਾ ਸਿਊਗਾ, ਆਟਾ ਆਊਗਾ, ਰੋਟੀ ਖਾਊਗਾ, ਸਰੀਰ ਚੱਲੂਗਾ।
ਹਾਂਜੀ।
ਇਹ ਆਪਣੇ ਸਰੀਰ ਦੀ ਕਮਾਈ ਜਿਹਦੇ ਨਾਲ ਹੱਥ ਜੁੜੇ ਨੇ, ਉਹ ਆਪਣਾ ਕਰ ਰਹੇ ਨੇ ਕੰਮ, ਮੈਂ ਆਪਣਾ ਕਰ ਰਿਹਾ ਕੰਮ।
ਠੀਕ ਹੈ।
ਮੈਂ ਅੰਦਰਲੇ ਸਰੀਰ ਦੀ ਸਰੀਰ ਆ, ਮੈਂ ਆਪਣਾ ਖਾ ਰਿਹਾ, ਆਪਣੇ ਆਪ ਨੂੰ ਰੰਗ ਰਿਹਾ, ਆਤਮ ਰੰਗ ਵਿੱਚ ਰੰਗਿਆ ਜਾ ਰਿਹਾ ਮੈਂ।
ਹੂੰ। ਹੂੰ। ਠੀਕ ਹੈ ਜੀ।
ਮੈਂ ਆਪਣੇ ਆਪ ਨੂੰ ਰੰਗ ਰਿਹਾ।
ਹੂੰ ਹੂੰ।
ਆਪਣੇ ਆਪ ਨੂੰ ਰੰਗਣਾ ਸੀ, ਔਰ ਮੇਰਾ ਕੱਪੜਾ ਥੋੜੀ ਰੰਗ ਰਿਹਾ, ਕੱਪੜਾ ਤਾਂ ਮੇਰੇ ਹੱਥ ਰੰਗ ਰਿਹਾ।
ਠੀਕ ਹੈ ਜੀ।
ਸੀਵਣ ਸਿਉ, ਸਿਉਣ ਵਾਲੀ ਚੀਜ਼ ਸਿਉ ਰਿਹਾ, ਰੰਗਣ ਵਾਲੀ ਚੀਜ਼ ਰੰਗ ਰਿਹਾ।
ਹੂੰ ਹੂੰ।
ਨਾ ਮੈਂ ਬਾਹਰ ਕੱਪੜਾ ਸਿਉ ਰਿਹਾ, ਨਾ ਮੈਂ ਕੋਈ ਕੱਪੜਾ ਰੰਗ ਰਿਹਾ।
ਹੂੰ
ਤੁਹਾਨੂੰ ਦੀਦਾ, ਤੁਹਾਨੂੰ ਦੀਦਾ ਉਹ ਨਹੀਂ ਮੈਂ ਕਰ ਰਿਹਾ, ਜੋ ਮੈਂ ਕਰ ਰਿਹਾ ਤੁਹਾਨੂੰ ਦੀਦਾ ਨਹੀਂ, ਜੋ ਤੁਹਾਨੂੰ ਦੀਦਾ ਉਹ ਮੈਂ ਕਰ ਨਹੀਂ ਰਿਹਾ।
ਹੂੰ।
ਗੱਲ ਇਹ ਹੈ।
ਠੀਕ ਹੈ।
ਜੋ ਮੈਂ ਤੁਹਾਨੂੰ ਦੀਦਾ ਉਹ ਮੈਂ ਨਹੀਂ, ਜੋ ਮੈਂ ਹਾਂ ਉਹ ਤੁਹਾਨੂੰ ਦੀਦਾ ਨਹੀਂ।
ਹੂੰ ਹੂੰ।
ਸੰਸਾਰ ਨੂੰ ਜੋ ਸਰੀਰ ਦੀਦਾ ਉਹ ਮੈਂ ਨਹੀਂ ਹਾਂ।
ਹੂੰ।
ਮੇਰਾ ਸਰੀਰ ਤੋਂ ਕਰ ਰਿਹਾ, ਮੈਂ ਨਹੀਂ ਕਰ ਰਿਹਾ ਉਹ, ਕਿਉਂਕਿ ਮੈਂ ਹੋਈ ਨਹੀਂ।
ਹਾਂ।
ਇੱਥੇ ਆ ਕੇ ਸੰਸਾਰ ਔਰ ਭਗਤ ਦਾ ਜੋੜ ਟੁੱਟ ਜਾਂਦਾ।
ਠੀਕ ਹੈ ਜੀ।
ਉਹ ਸੰਸਾਰ ਕਿਤੇ ਹੋਰ ਖੜਾ, ਭਗਤ ਕਿਤੇ ਹੋਰ ਖੜਾ।
ਹੂੰ ਹੂੰ।
ਉਹ ਅੱਡ ਅੱਡ, ਉਹ ਆਤਮਾ ਦੇ ਲੈਵਲ ਦੀ ਗੱਲ ਕਰ ਰਿਹਾ, ਸੰਸਾਰ ਸਰੀਰ ਦੇ ਲੈਵਲ ਦੀ ਗੱਲ ਕਰ ਰਿਹਾ।
ਹੂੰ।
ਤੇ ਵਿਦਵਾਨ ਸਰੀਰ ਤੇ ਖੜ ਜਾਂਦੇ ਨੇ, ਗਾਹਾਂ ਨਹੀਂ ਜਾ ਸਕਦੇ।
ਹੂੰ ਹੂੰ।
ਉਹ ਨਹੀਂ ਜਾ ਸਕਦੇ, ਇੱਥੇ ਹੀ ਰੁਕ ਜਾਂਦੇ ਨੇ ਬਸ। ਵਿਦਵਾਨ ਦੇ ਗਲੇ ਤੋਂ ਥੱਲੇ ਗੱਲ ਉਤਰ ਵੀ ਨਹੀਂ ਸਕਦੀ, ਪੰਕਤੀ ਨਹੀਂ ਉਤਰ ਸਕਦੀ ਥੱਲੇ ਤੇ ਥੱਲੇ।
ਹੂੰ। ਹੂੰ। ਹੂੰ।
ਹਾਂ, ਸੀਵਣ ਸਿਉ ਰੰਗ ਰੰਗੂ ਸੀਵਣ ਸਿਉ ਰਾਮ ਨਾਮ ਬਿਨ ਘੜੀ ਰਜੂ, ਨਾ ਇਹਦੇ ਅਰਥ ਕਰੇ ਨੇ ਉਹਨਾਂ ਨੇ ਉਸ ਲੈਵਲ ਦੇ।
ਸੋਨੇ ਕੀ ਸੂਈ ਰੂਪੇ ਦਾ ਧਾਗਾ।
ਨਹੀਂ, ਅੱਗੇ ਨਹੀਂ ਅਜੇ ਜੀ, ਅਜੇ ਹੋਰ ਹੈਗਾ ਵਿੱਚ।
ਹਾਂ,
ਅੱਛਾ, ਇੱਕ ਤਾਂ ਜਿਹੜਾ ਘਰੀ ਅੱਖਰ ਹੈ, ਇਹ ਕਿਤੇ ਹੋਰ ਬਾਣੀ 'ਚ ਇਸ ਤਰ੍ਹਾਂ ਨਹੀਂ ਲਿਖਿਆ, ਘੱਗਾ ਰਾਰੇ ਨੂੰ ਬਿਹਾਰੀ ਐੜਾ, ਉਹ ਘੱਗਿਆ ਰਾਰੇ ਨੂੰ ਬਿਹਾਰੀ ਨਾਲ ਤਾਂ ਬਹੁਤ ਜਗ੍ਹਾ ਲਿਖਿਆ। ਇੱਥੇ ਘੱਗਾ ਰਾਰੇ ਨੂੰ ਬਿਹਾਰੀ ਤੇ ਐੜਾ ਵੀ ਨਾਲ ਹੈਗਾ। ਵੈਸੇ ਇਹ ਪਤਾ ਨਹੀਂ ਜਾਂ ਤਾਂ ਉਸ ਭਾਸ਼ਾ 'ਚੋਂ ਆਇਆ ਕਿਤੋਂ।
ਇਹ ਭਾਸ਼ਾ ਜੋ ਹੈ।
ਠੀਕ ਹੈ ਜੀ। ਫਿਰ ਉਹ ਕਹਿੰਦੇ ਆ ਜੀ, ਭਗਤੀ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ।
ਇਹ ਤਰੀਕੇ ਨੂੰ ਕਹਿੰਦਾ ਭਗਤੀ ਕਰ ਲੈ, ਇਹੀ ਤਾਂ ਭਗਤੀ ਹੈ।
ਹੂੰ ਹੂੰ।
ਆਪਣੇ ਮਨ ਨੂੰ ਰੰਗਣਾ
ਹਾਂ ਹਾਂ।
ਆਤਮ ਰੰਗ ਦੇ ਵਿੱਚ, ਔਰ ਰੰਗੇ ਹੋਏ ਮਨ ਨੂੰ ਚਿੱਤ ਦੇ ਨਾਲ ਸਿਉਣਾ, ਉਹਦੇ ਮੂਲ ਨਾਲ ਜੋੜਨਾ,
ਹੂੰ ਹੂੰ। ਠੀਕ ਹੈ ਜੀ।
ਉਹਦੇ ਨਾਲ ਪੱਕੇ ਟਾਂਕੇ ਲਾਈ ਜਾਣੇ, ਪੱਕਾ ਕਰੀ ਜਾਣਾ, ਟਾਂਕੇ ਹੋਰ ਰੋਜ਼ ਲਾਈ ਜਾਣੇ, ਪੱਕਾ ਕਰੀ ਜਾਣਾ।
ਹੂੰ ਹੂੰ।
ਇਹ ਕੰਮ ਕਰ ਰਿਹਾ ਮੈਂ ਤਾਂ।
ਹੂੰ ਹੂੰ।
ਅੱਟੇ ਪੈਰ ਆਪਣੇ ਖਸਮ ਦੇ ਵਿੱਚ ਧਿਆਨ ਹੈ,
ਹੂੰ ਹੂੰ। ਠੀਕ ਹੈ ਜੀ।
ਬਾਕੀ ਹੱਥ ਪੈਰ ਜੋ ਚੱਲਦੇ ਹੋਣਗੇ ਸੰਸਾਰ ਵਾਸਤੇ, ਸੰਸਾਰ ਨੂੰ ਦੀਦੇ ਹੋਣਗੇ, ਕੋਈ ਰੁਚੀ ਨਹੀਂ ਇਹਦੇ ਵਿੱਚ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ।
ਹਾਂ,
ਸੋਨੇ ਕੀ ਸੂਈ ਰੁਪਏ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ।
ਮੇਰੇ ਕੋਲ ਜਿਹੜਾ ਅੰਦਰਲਾ ਨਾ ਕੰਮ ਕਰਨ ਵਾਲਾ,
ਹੂੰ ਹੂੰ।
ਜੋੜਨ ਵਾਲਾ, ਰੰਗ ਵਾਲੀ ਤਾਂ ਦੱਸੀ ਦੀ ਗੱਲ ਉਹਨੇ, ਜੋੜਨ ਵਾਲੀ ਦੱਸਤੀ, ਰੰਗ ਵਾਲੀ ਦੱਸੀ ਨਹੀਂ ਜਾ ਸਕਦੀ,
ਹੂੰ ਹੂੰ। ਅੱਛਾ ਜੀ। ਹਾਂ ਹਾਂ।
ਰੰਗ ਨਹੀਂ ਦੱਸਿਆ ਜਾ ਸਕਦਾ, ਸੂਈ ਦੱਸੀ ਜਾ ਸਕਦੀ ਸੀ, ਜਿੰਨੀ ਗੱਲ ਦੱਸੀ ਜਾ ਸਕਦੀ ਦੱਸਤੀ, ਜਿਹੜੀ ਨਹੀਂ ਦੱਸੀ ਜਾ ਸਕਦੀ ਉਹ ਚੁੱਪ ਕਰ ਗਿਆ।
ਅੱਛਾ ਜੀ।
ਨਾ ਤਾਂ ਰੰਗਣ ਵਾਲਾ ਭਾਂਡਾ ਦੱਸਿਆ ਉਹਨੇ,
ਹੂੰ ਹੂੰ।
ਨਾ ਰੰਗ ਕਿਹਾ ਜਾਂ ਉਹ ਦੱਸਿਆ, ਨਾ ਵਿੱਚ ਕੀ ਪਾਇਆ, ਪਾਣੀ ਪਾਇਆ, ਉਹ ਨਹੀਂ ਦੱਸਿਆ।
ਹਾਂ। ਅੱਛਾ ਜੀ।
ਸੂਈ ਆ ਧਾਗਾ ਦੱਸਤਾ,
ਹੂੰ ਹੂੰ।
ਸੋਨੇ ਦੀ ਸੂਈ ਹੈ,
ਹੂੰ ਹੂੰ।
ਸੋਨੇ ਦੀ ਸੂਈ ਤਾਂ ਹੁੰਦੀ ਉਹਦੀ, ਲੋਹੇ ਦੀ ਹੁੰਦੀ ਹੈ ਸੂਈ ਤਾਂ,
ਹੂੰ ਹੂੰ।
ਬਾਹਰ ਤਾਂ ਲੋਹੇ ਦੀ ਸੂਈ ਹੈ,
ਹਾਂਜੀ ਹਾਂਜੀ।
ਉਹ ਅੰਦਰ ਵਾਲੀ ਸੂਈ ਨਿਰਾਕਾਰ ਹੈ, ਉਹ ਜਿਹੜੀ ਸੁਰਤ ਹੈ ਉਹ ਸੂਈ ਹੈ,
ਹੂੰ ਹੂੰ।
ਉਹ ਸੋਨੇ ਦੀ ਹੈ,
ਹੂੰ ਹੂੰ।
ਉਹ ਮਾਇਆ ਤੋਂ ਰਹਿਤ ਹੈ।
ਹੂੰ ਹੂੰ।
ਲੋਹ ਜਿਹੜਾ ਹੈ ਮਾਇਆ ਦਾ ਨਾਮ ਹੈ, ਲੋਹਾ।
ਅੱਛਾ ਜੀ।
ਲੋਹਾ ਮਾਇਆ ਨੂੰ ਕਹਿੰਦੇ ਨੇ, ਜੇ ਮਾਇਆ ਚੜ ਗਈ ਨਾ ਮਨ ਦੇ ਉੱਤੇ ਉਹ ਲੋਹਾ ਹੁੰਦਾ।
ਹੂੰ ਹੂੰ।
ਕੰਚਨ ਭਏ ਮਧੂਰਾ,
ਹੂੰ ਹੂੰ।
ਮਨੂਰ ਲੋਹੇ ਦਾ ਹੀ ਬਣਦਾ,
ਹਾਂਜੀ।
ਕੰਚਨ ਸੋਨਾ ਹੁੰਦਾ।
ਹਾਂ ਹਾਂ।
ਮਨ ਮਨੂਰ ਹੈ,
ਹਾਂ।
ਉਹਦਾ ਸਾੜ ਦੇਣਾ, ਲੋਹਾ ਲੋਹਾ ਸੜ ਜਾਣਾ, ਜਿਹੜਾ ਸੋਨਾ ਸੋਨਾ ਰਹਿ ਜਾਣਾ, ਸੱਚ ਰਹਿ ਜਾਣਾ, ਝੂਠ ਝੂਠ ਸੜ ਜਾਣਾ।
ਹੂੰ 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 ਹੂੰ।
ਕੂੜ ਹੈ ਮਨੂਰ, ਉਹ ਲੋਹਾ ਉਹਨੂੰ ਜੰਗ ਖਾ ਜਾਂਦੀ ਹੈ ਲੋਹੇ ਨੂੰ।
ਠੀਕ ਹੈ ਜੀ।
ਲੋਹੇ ਨੂੰ ਜਰਾ ਰੋਗ ਹੈ, ਸੋਨੇ ਨੂੰ ਜਰਾ ਰੋਗ ਨਹੀਂ ਹੁੰਦਾ।
ਹੂੰ
ਇਸ ਕਰਕੇ ਸੁਰਤ ਮੇਰੀ ਨਿਰਾਕਾਰੀ ਹੈ, ਉਹ ਨਹੀਂ ਹੈ।
ਹੂੰ ਹੂੰ ਹੂੰ।
ਇਹ ਪ੍ਰਾਣੀ ਨਹੀਂ ਹੁੰਦੀ, ਇਹਨੂੰ ਜੰਗ ਨਹੀਂ ਖਾਂਦੀ, ਜਰਾ ਰੋਗ ਨਹੀਂ ਹੈ।
ਅੱਛਾ ਜੀ।
ਧਾਗਾ ਧਾਗਾ ਪਿੱਛੇ ਗਿਆ, ਧਾਗਾ ਚਿੱਟਾ ਹੈ, ਰੂਪਾ ਗਿਆਨ।
ਹੂੰ ਹੂੰ। ਆਮ ਚਾਂਦੀ ਨੂੰ ਕਹਿੰਦੇ ਰੂਪਾ?
ਹਾਂ, ਚਾਂਦੀ ਨੂੰ ਰੂਪਾ ਚਿੱਟੀ ਹੁੰਦੀ ਹੈ।
ਅੱਛਾ ਜੀ।
ਧਾਗਾ ਕਾਹਦਾ? ਧਾਗਾ ਚਿੱਟਾ,
ਹੂੰ ਹੂੰ।
ਗਿਆਨ ਦਾ ਧਾਗਾ।
ਠੀਕ ਹੈ ਜੀ।
ਇਹ ਤਰੀਕੇ ਨਾਲ ਨਾਮੇ ਕਾ ਚਿੱਤ ਹਰ ਸੋ ਧਾਗਾ ਆ, ਸੂਈਆ ਧਾਗਾ ਉੱਥੇ ਜੋੜਦਾ।
ਹੂੰ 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 ਹੂੰ
ਅੱਛਾ, ਰੰਗ ਤਾਂ ਨਹੀਂ ਦੱਸਿਆ, ਰੰਗ ਆਪੇ ਚੜ ਜਾਂਦਾ। ਰੰਗ ਨਹੀਂ, ਰੰਗ ਦਾ ਨਾਲ ਲੱਗਦੀ ਸਾਰ ਚੜੀ ਜਾਂਦਾ ਹੁੰਦਾ ਆਪੇ।
ਹੂੰ ਹੂੰ
ਰੰਗ ਦਾ ਜਾਂ ਜੁੜ ਜੂ ਆਪੇ ਚੜ ਜਾਂਦਾ।
ਹੂੰ ਹੂੰ। ਤੇ ਜਦੋਂ ਕਹਿੰਦੇ ਆ ਨਾਮੇ ਕਾ ਚਿੱਤ ਹਰ ਸਿਉ ਲਾਗਾ, ਚਿੱਤ ਜਿਹੜਾ ਆਪਾਂ ਕਹਿੰਦੇ ਆ ਚਿੱਤ ਵੈਸੇ ਹਰੇ ਹੁੰਦਾ ਆਪਣੇ ਆਪ ਵਿੱਚ?
ਨਹੀਂ ਨਹੀਂ ਨਹੀਂ,
ਅੱਛਾ ਜੀ।
ਚਿੱਤ ਤਾਂ ਮਤਲਬ ਹਰੇ ਹੁੰਦਾ ਆਪਣੇ ਆਪ ਚ।
ਹੂੰ ਹੂੰ।
ਜਦ ਮਨ ਪੁੱਠਾ ਹੋ ਜਾਂਦਾ ਨਾ ਸਭ, ਤਾਂ ਇਹ ਚਿੱਤੇ ਬਣ ਜਾਂਦਾ।
ਅੱਛਾ ਜੀ।
ਤੇ ਚਿੱਤੀ ਖਤਮ ਹੋ ਕੇ ਇੱਕੋ ਚਿੱਤ ਹੋ ਗਿਆ।
ਹੂੰ ਹੂੰ।
ਜਦ ਪੁੱਠਾ ਹੋ ਗਿਆ ਤਾਂ ਉਹ ਚਿੱਤੇ ਹੈ।
ਠੀਕ ਹੈ ਜੀ।
ਨਾ ਜੇ ਰਹਿ ਜਾਂਦੇ ਚਿਰ
ਨਾ ਜਦ ਤੱਕ ਦਵੈਕ ਸੀ।
ਜਿੰਨਾ ਚਿਰ ਇਹ ਮਾਇਆ ਦੀ ਭੁੱਖ ਹੈ ਮਨ ਹੈ, ਫਿਰ ਤਾਂ ਚਿੱਤੇ ਹੈ ਨਹੀਂ।
ਹਾਂਜੀ, ਫਿਰ ਤਾਂ ਮਰ ਗਿਆ ਮਨ, ਚਿੱਤ ਰਹਿ ਗਿਆ।
ਪੁੱਠਾ ਹੋ ਗਿਆ ਨਾ,
ਹੂੰ, ਠੀਕ ਹੈ ਜੀ।
ਪੁੱਠਾ ਹੋ ਗਿਆ, ਚਿੱਤ ਹੋ ਗਿਆ ਬਸ।
ਹੂੰ। ਵੀ ਜਿਹੜੀ ਮੇਰੀ ਸੁਰਤ ਹੈ ਉਹ ਜਰਾ ਰੋਗ ਤੋਂ ਜਿਹੜਾ ਸੋਇਨਾ ਅੱਖਰ ਸੋਇਨੇ ਦਾ ਮਤਲਬ ਜਿਹੜਾ ਵਰਤਿਆ ਹੈ ਉਹ ਹੈ ਵੀ ਇਹ ਪਿਓਰ ਹੋ ਗਈ ਹੈ ਜੀ।
ਨਿਰਮਲ ਹੋ ਗਈ, ਬਿਲਕੁਲ ਹੀ ਪੁਨੀਤ ਹੋ ਗਈ, ਪਵਿੱਤਰ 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 ਪੁਨੀਤ,
ਠੀਕ ਹੈ ਜੀ।
ਪੁਨੀਤ ਹੈ ਹੁਣ।
ਤੇ ਗਿਆਨ ਦਾ ਧਾਗਾ ਹੈ ਮੇਰੇ ਕੋਲ ਜਿਹਦੇ ਨਾਲ ਮੈਂ ਟਾਂਕੇ ਲਾ ਰਿਹਾ।
ਆਤਮ ਗਿਆਨ ਦਾ ਧਾਗਾ,
ਠੀਕ ਹੈ ਜੀ।
ਸਤ ਗਿਆਨ ਦਾ ਧਾਗਾ, ਉਹਦੇ ਨਾਲ ਜੋੜ ਰਿਹਾ ਇਹਨੂੰ।
ਹੂੰ ਹੂੰ। ਠੀਕ ਹੈ ਜੀ। ਇਹ ਸ਼ਬਦ ਦੀ ਫਿਰ ਇੱਥੇ ਹੀ ਸਮਾਪਤੀ ਹੈ ਜੀ।